ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅਸੀਂ ਆ ਗਏ ਸੀਗੇ। ਹਾਂ,
ਚੇਅਰਮੈਨ ਨੂੰ ਲਈ ਖੜਦਾ, ਰੁਕ ਜਾ ਲੈਣਾ ਆਪਣਾ।
ਆ ਜਾ ਆ ਜਾ। ਅਸੀਂ ਆ ਗਏ ਤੇ ਨਾਰਕੰਡਾ, ਤੇ ਮੁੰਡੇ ਕਹਿੰਦੇ ਘੁੰਮ ਕੇ ਆਉਣੇ ਆਗੇ, ਤੇ ਥੋੜਾ ਜਿਹਾ ਇੱਕ ਸ਼ੂਟ ਜਿਹਾ ਵੀ ਸੀ, ਉਹ ਵੀ ਕਰ ਲਾਂਗੇ ਨਾਲੇ। ਤੇ ਆ ਰਿਹਾ ਸਾਡਾ ਚੇਅਰਮੈਨ, ਹੌਲੀ ਹੌਲੀ ਤੁਰਦਾ। ਉਹ ਚੇਅਰਮੈਨ ਆ ਜਾ। ਬੱਬੂ ਛਾਲ ਮਾਰ, ਇੱਥੇ ਹੀ ਛਾਲ ਮਾਰ, ਮੈਂ ਇੱਥੋਂ ਹੀ ਛਾਲ ਮਾਰੀ ਆ। ਆ ਜਾ ਆ ਜਾ, ਮਾਰ ਛਾਲ। ਉਤਰਿਆ ਉਤਰਿਆ। ਚੇਅਰਮੈਨ ਸਾਹਿਬ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮਹਿਸੂਸ ਵੀਰੇ ਬਹੁਤ ਵਧੀਆ ਹੋ ਰਿਹਾ, ਬਹੁਤ ਵਧੀਆ ਵਿਊ ਆ। ਅਸੀਂ ਇੱਥੇ ਪ੍ਰੀ ਵੈਡਿੰਗ ਸ਼ੂਟ ਕਰਨ ਆਇਆ ਤੇ ਸਾਨੂੰ ਪੂਰਾ ਵਧੀਆ ਵੀ ਪਤਾ ਵੀ ਕਪਲ ਵੀ ਇੱਥੇ ਬਹੁਤ ਖੁਸ਼ ਹੋਊਗਾ,
ਵੀ ਇੱਥੇ ਸਾਨੂੰ ਪਤਾ ਹੈਗਾ ਵੀ ਇੱਥੇ ਵਧੀਆ ਸ਼ੂਟ ਹੋਊਗਾ।
ਵੀ ਕਪਲ ਇੱਥੇ ਬਹੁਤ ਇੰਜੋਏ।
ਉਹ ਭੈਣ ਆ ਬਸ। ਓਏ ਹੱਥ ਡਰ ਗਿਆ ਓਏ।
ਗਲ ਚ ਪੈ ਗਈ, ਗਲ ਚ ਪੈ ਗਈ।
ਆਹ ਗੱਲ।
ਇਧਰ।
ਤੂੰ ਇੱਧਰ ਨਾ ਕੋ, ਇੱਧਰ ਨਾ ਕੋ, ਇਹ ਤਾਂ ਉਹ ਦਿਖਦਾ, ਇਹ ਤਾਂ ਡਿੱਗੀ ਦਿਖਣ ਲੱਗ ਜਾਂਦੀ ਆ।
ਤੇ ਬਹੁਤ ਨਜ਼ਾਰਾ ਆ ਰਿਹਾ ਹੈਗਾ, ਪੂਰਾ ਪੂਰਾ ਇੰਜੋਏ ਕਰ ਰਹੇ ਹੈਗੇ। ਨਾਰਕੰਡਾ ਪਹੁੰਚੇ ਹੋਏ ਸੀਗੇ, ਪੂਰੀ ਸਨੋ ਪਈ ਹੋਈ ਆ, ਤਾਜੀ ਤਾਜੀ ਸਨੋ ਪੈ ਰਹੀ ਹੈਗੀ। ਹੁਣ ਪੈ ਕੇ ਹਟੀ 10 ਮਿੰਟ ਹੋਏ ਨੇ।
ਬਹੁਤ ਨਜ਼ਾਰੇ ਲੈ ਰਿਹਾ, ਬਹੁਤ ਨਜ਼ਾਰੇ।
ਨਜ਼ਾਰਾ ਆ ਰਿਹਾ ਹੈਗਾ ਪੂਰਾ, ਬੱਬੂ ਨਾਲ ਬੜਾ ਨਜ਼ਾਰਾ ਆ ਰਿਹਾ ਹੈਗਾ।
ਤੇ ਇਹ ਸਾਡੇ ਠੇਕੇਦਾਰ ਸਾਹਿਬ ਜਿਹੜੇ ਬਹੁਤ ਹੀ ਸਾਹੋਂ ਸਾਹੀ ਹੋਏ ਪਏ ਨੇ ਥੱਕ ਕੇ।
ਤੇ ਦੇਖੋ ਫਿਰ ਹੁਣ ਆਪਾਂ ਥੋੜ੍ਹੇ ਜਿਹੇ, ਮੈਂ ਵੀ ਦੇਖਿਆ, ਮਹਾ ਚਲੋ ਭਾਈ ਥੋੜ੍ਹਾ ਜਿਹਾ ਕੰਮ ਮੈਂ ਵੀ ਤੁਹਾਡੇ ਨਾਲ ਕਰਵਾਵਾਂ, ਕਿਉਂਕਿ ਮਹਾ ਮੁੰਡੇ ਚਲੋ ਕਾਹਨੂੰ ਤੰਗ ਕਰਨੇ ਨੇ ਜ਼ਿਆਦੇ। ਤੇ ਥੋੜ੍ਹੀ ਜਿਹੀ ਸ਼ੂਟ ਫਿਰ ਮੈਂ ਵੀ ਕੀਤਾ ਤੇ ਬਹੁਤ ਵਧੀਆ ਨਜ਼ਾਰਾ ਆ ਰਿਹਾ ਸੀ ਬਰਫ਼ ਦੇ ਵਿੱਚ ਪੂਰਾ। ਤੇ ਗੱਲ ਕਰੀਏ ਜੇ ਤੁਸੀਂ ਇੱਥੇ ਆਉਣਾ ਗਾ ਤਾਂ ਸ਼ਿਮਲੇ ਤੋਂ ਨਾ 65 ਕਿਲੋਮੀਟਰ ਅੱਗੇ ਹੈਗਾ ਨਾਰਕੰਡਾ। ਜੇ ਤੁਸੀਂ ਇੱਥੇ ਪਹੁੰਚਣਾ ਹੈਗਾ ਤਾਂ ਸ਼ਿਮਲੇ ਤੋਂ 65 ਕਿਲੋਮੀਟਰ ਅੱਗੇ ਨਾਰਕੰਡਾ ਗਾ, ਕੁਫਰੀ ਰੋਡ ਦੇ ਉੱਪਰ ਹੀ ਹੈਗਾ। ਤੇ ਹੁਣ ਸਟਾਰਟ ਆ, ਬੋਕ ਵਾਲਾ ਜਿਹੜਾ ਸਿਸਟਮ ਆ ਉਹ ਚੱਲ ਰਿਹਾ ਹੈਗਾ।
ਰੈਡੀ? ਠੇਕੇਦਾਰ ਨੂੰ ਲੈਣੀ ਵਿੱਚ।
ਹਾਂ ਹੋਰ
ਰੈਡੀ ਐਂਡ ਸਟਾਰਟ ਵਾਕ।
ਤੇ ਸਾਡਾ ਠੇਕੇਦਾਰ ਵੀ ਚੱਲ ਰਿਹਾ ਹੈਗਾ।
ਕਰੋ ਲੱਟ ਪਿੱਛੇ ਕਰੋ।
ਤੈਨੂੰ ਵੀ, ਤੂੰ ਵੀ।
कैमरा लुक ना करो, कैमरा लुक ना करो। ओके, नहीं नहीं, आपका फेस जो आईज की जो है ना, वो थोड़ी कैमरे की तरफ आ रही है।
ਇੱਕ ਭਾਈ ਉਹ ਖੜਿਆ ਆਪਣਾ ਮੁੰਡਾ। ਤੇ ਮੈਂ ਹੁਣ ਡਰਾਉਣ ਡਾ ਕੇ ਹਟਿਆ ਸੀਗਾ ਤੇ ਸ਼ੁਰੂ ਹੋਣ ਲੱਗ ਗਿਆ ਸ਼ੂਟ, ਜਿਹੜੇ ਕੰਮ ਵਾਸਤੇ ਇੱਥੇ ਆਏ ਸੀ।
वॉक करने देखो कैमरा। एंड स्टार्ट करो, हेयर पीछे
ਤੇ ਚੱਲ ਰਿਹਾ ਹੈਗਾ, ਬਾਕੀ ਲੱਗ ਰਹੇ ਨੇ ਮੁੰਡੇ ਕਰਨ ਸ਼ੂਟ। ਇੱਕ ਮੇਨ ਸਿਸਟਮ ਉੱਪਰ ਆ ਸਾਡਾ, ਦੇਖੋ ਬਾਕੀ ਹੁਣ ਚੱਲ ਰਿਹਾ ਹੈਗਾ ਸਾਰਾ ਸਿਸਟਮ।
ਐਂ ਕਰ,
ਓਏ ਹੋਏ ਹੋਏ, ਡਿੱਗ ਜਾਣੇ ਤੇ ਬਰਫ਼ ਬੜੀ ਫਿਸਲਣ ਜੀ ਆ। ਬੱਬੂ ਸੈੱਟ ਆ?
ਪੰਜਾਬੀ ਸਮਝ ਲੈਂਦੇ ਥੋੜੀ ਥੋੜੀ।
ਬੱਬੂ ਬਰਫ਼ ਨਾਲ ਖੇਡ ਰਿਹਾ ਹੈਗਾ, ਪੂਰਾ ਆਨੰਦ ਮਾਣ ਰਿਹਾ ਹੈਗਾ।
ਓਕੇ ਓਕੇ, ਯਹੀਂ ਯਹੀਂ ਸੇ ਹੋ।
ਧੁੱਪ ਬਹੁਤ ਤੇਜ਼ ਨਿਕਲ ਰਹੀ ਹੈਗੀ, ਗਰਮੀ ਆ ਰਹੀ ਹੈਗੀ ਨਾਲੇ, ਹਾਲਾਂਕਿ ਪਿੱਛੇ ਬਰਫ਼ ਪੈ ਰਹੀ ਹੈਗੀ ਬਹੁਤ ਜ਼ਿਆਦੇ, ਫੇਰ ਵੀ ਗਰਮੀ ਆ ਰਹੀ ਹੈਗੀ। ਇੰਨਾ ਮੌਸਮ ਪੂਰਾ ਗਰਮ ਹੋ ਗਿਆ। ਤੇ ਮੁੰਡੇ ਉੱਥੇ ਬੈਠੇ ਨੇਗੇ। ਹੁਣ ਮੇਰੀ ਸਲਾਹ ਦੀ ਵੀ ਚੱਲ ਉਹਨਾਂ ਨੂੰ ਲੈ ਕੇ ਕੰਮ ਕੁਮ ਕਰੀਏ, ਬਥੇਰਾ ਖੇਡ ਲਏ ਬਰਫ਼ 'ਚ, ਤੁਸੀਂ ਦੇਖੀ ਹੋਈ ਆ ਵੀਡੀਓ। ਤੇ ਹੁਣ ਚੱਲਦੇ ਆਂਗੇ, ਫਿਰ ਦੇਖਦੇ ਆ ਕੀ ਬਣਦਾ ਗਾ। ਹੋ ਗਰਮੀ ਬਹੁਤ ਪੈ ਰਹੀ ਆ। ਆਹ ਦੇਖੋ ਸਾਰੀ ਬਰਫ਼ ਆ ਇਹ, ਕਿਵੇਂ ਗੱਡੀਆਂ ਬਰਫ਼ ਦੇ ਵਿੱਚ ਫਸ ਰਹੀਆਂ ਨੇਗੀਆਂ। ਇਹਨੂੰ ਪਰਾਂ ਕਰ ਕਰਕੇ ਕੱਢਣਾ ਪਊਗਾ, ਇੰਨੀ ਜ਼ਿਆਦਾ ਬਰਫ਼ ਆ ਗਈ। ਇਹ ਹੈਗਾ ਜੀ ਨਾਰਕੰਡਾ, ਆ ਸਾਰੀ ਬਰਫ਼ ਆ ਗਈ। ਆ ਇੱਧਰ ਵੀ ਸਾਰੀ ਬਰਫ਼ ਆ ਗਈ, ਨਾਰਕੰਡਾ ਹੈਗਾ ਇਹ। ਗੱਡੀਆਂ ਆ ਰਹੀਆਂ ਨੇ ਉੱਪਰੋਂ। ਹੁਣ ਚੱਲਦੇ ਆਂ, ਦੇਖਦੇ ਆਂ, ਕੰਮ ਕਾਰ ਕਰਦੇ ਕੋਈ। ਦੇਖੋ ਕਿੱਦਾਂ ਬਰਫ਼ ਪਈ ਹੋਈ ਹੈ ਘਰਾਂ ਦੇ ਉੱਪਰ ਵੀ, ਉਹ ਸਾਰੀ ਉੱਪਰ ਤੱਕ ਸਾਰੀ ਬਰਫ਼ ਆ ਗਈ ਹੈ। ਹੁਣ ਥੋੜਾ ਜਿਹਾ ਡਰੈਸ ਫੇਰ ਚੇਂਜ ਹੋ ਰਹੀ ਆ। ਚੇਅਰਮੈਨ ਸਾਹਿਬ ਡਰੈਸ ਚੇਂਜ ਹੋਣ ਬਾਗੇ। ਹੁਣ ਇਸ ਤੋਂ ਬਾਅਦ ਆਪਣਾ ਕੀ ਪ੍ਰੋਗਰਾਮ ਅਗਲਾ?
ਚੇਅਰਮੈਨ ਸਾਹਿਬ ਹਾਲੇ ਥੱਕੇ ਪਏ ਨੇ, ਹਾਲੇ ਚੇਅਰਮੈਨ ਸਾਹਿਬ ਕੁਝ ਨਹੀਂ ਦੱਸ ਸਕਦੇ। ਜਦੋਂ ਡਰੈਸ ਚੇਂਜ ਕਰਕੇ ਆਉਣਗੇ ਉਦੋਂ ਦੱਸਾਂਗੇ ਅਗਲੀ ਪਲੈਨਿੰਗ। ਉਹਨੇ ਟਾਈਮ ਲਈ ਤੁਸੀਂ ਦਰਸ਼ਕੋ ਵੇਟ ਕਰੋ।
ਹਾਂ, ਚਾਹ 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 ਪੀਓ ਨਾ ਜਰਾ।
ਉਹਨੇ ਟਾਈਮ ਅਸੀਂ ਵੀ ਚਾਹ ਪੀ ਲਈਏ, ਤੁਸੀਂ ਵੀ ਚਾਹ ਪੀਓ, ਵੇਟ ਕਰੋ, ਠੀਕ ਹੈ? ਸਸਪੈਂਸ ਹਾਲੇ ਬਾਕੀ ਹੈ।
ਬੱਬੂ ਦਾ ਬੁਰਾ ਹਾਲ ਆ। ਬੱਬੂ, ਬੱਬੂ ਠੀਕ ਆ?
ਹਾਂਜੀ ਹਾਂਜੀ ਹਾਂਜੀ, ਵਧੀਆ ਜੀ, ਬਹੁਤ ਵਧੀਆ, ਬਹੁਤ ਨਜ਼ਾਰੇ ਆ ਰਹੇ ਨੇ ਠੰਡ 'ਚ, ਬਹੁਤ ਨਜ਼ਾਰੇ।
ਹਾਲੇ ਬੱਬੂ ਨੇ ਨਾ ਹੁਣ ਦੇਖ ਨਜ਼ਾਰੇ ਲੈ ਰਿਹਾ ਬੱਬੂ। ਬੱਬੂ ਨਜ਼ਾਰੇ,
ਬੱਬੂ ਚੇਅਰਮੈਨ ਤਾਂ ਵਧੀਆ ਨੇ, ਕੱਖ ਨਹੀਂ ਤੋੜਿਆ ਹੈਗਾ, ਕੱਖ ਨਹੀਂ ਕਰਿਆ, ਇਹ ਤਾਂ ਵਧੀਆ ਫਿੱਟ ਹੈ।
ਬੱਬੂ ਚੇਅਰਮੈਨ ਨੇ ਡੱਕਾ ਨਹੀਂ ਤੋੜਿਆ ਹੈਗਾ। ਤੇ ਅਸੀਂ ਹੁਣ ਉਹ ਹੁਣ ਇਹ ਕਿਹੜਾ ਕਿੱਥੇ ਨਾਰਕੰਡਾ ਨਾ, ਅਸੀਂ ਨਾਰਕੰਡੇ ਦੀ ਮਾਰਕੀਟ 'ਚ ਆ,
ਆਪਾਂ ਡੱਕਾ ਤੋੜਨਾ ਵੀ ਨਹੀਂ ਹੈਗਾ। ਆਪਾਂ ਅਸੀਂ ਹੁਣ ਹੈਗਾ ਨਾਰਕੰਡਾ, ਇਸ ਤੋਂ ਬਾਅਦ ਆਪਾਂ ਜਾਵਾਂਗੇ ਕੁਫਰੀ ਨਹੀਂ, ਕੁਫਰੀ ਨਹੀਂ, ਖਾਟੂ ਧਾਮ ਜਾਵਾਂਗੇ।
ਕੁਫਰੀ ਹੈਨਾ, ਕੁਫਰੀ ਨਹੀਂ ਆਂਦੇ,
ਇਸ ਤੋਂ ਬਾਅਦ ਖਾਟੂ ਪੀ ਕੇ ਜਾਵਾਂਗੇ।
ਖਾਟੂ ਪੀਕ।
ਉੱਥੇ ਫੁੱਲ ਸਨੋ ਹੈ, ਉੱਥੇ ਸਨੋ ਦੇ ਵਿੱਚ ਇਹਨਾਂ ਦਾ ਕਰਾਂਗੇ
ਹਾਂ, ਫਿਰ ਉੱਥੇ ਜਾ ਕੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ।
ਹੈ।
ਆ ਜਿਹੜਾ ਸਾਹਮਣੇ ਹੈਗਾ ਇਹ ਨਾਰਕੰਡਾ ਦਾ ਬੱਸ ਸਟਾਪ ਹੈਗਾ। ਆ ਸਾਹਮਣੇ ਸਾਰਾ ਇਹ ਜਿਹੜਾ ਬੱਸ ਸਟਾਪ ਹੈਗਾ ਨਾਰਕੰਡਾ ਦਾ। ਉੱਪਰ ਵੀ ਕਾਫੀ ਮਾਰਕੀਟ ਬਣੀ ਹੋਈ ਹੈਗੀ। ਆਹ ਹੋਟਲ ਨੇ, ਬੜੇ ਸੋਹਣੇ ਸੋਹਣੇ ਹੋਟਲ ਨੇਗੇ।
ਆ ਸਾਰਾ ਜਿਹੜਾ ਬੱਸ ਸਟੈਂਡ ਹੈਗਾ। ਇਹ ਚੱਲ ਪਏ ਮੁੰਡੇ ਸ਼ਾਰਟਕਟ। ਹੁਣ ਚਾਹ ਪੀ ਲਓ ਇੱਥੇ, ਜਦੋਂ ਪਰਾਂ ਦੇਖਦੇ ਇੱਧਰ ਦੇਖ ਲਓ, ਚਾਹ ਪੀ ਲਓ ਫਿਰ। ਗੱਡੀਆਂ ਦੀ ਪਾਰਕਿੰਗ ਦਾ ਇੱਥੇ ਬਹੁਤ ਜ਼ਿਆਦਾ ਸਮੱਸਿਆ ਹੈਗੀ। ਦੇਖੋ ਸਾਰੀਆਂ ਗੱਡੀਆਂ ਕੋਈ ਕਿਵੇਂ ਕੋਈ ਕਿਵੇਂ ਨਾ, ਪਾਰਕਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ ਇੱਥੇ। ਜੇ ਕੋਈ ਆਪਦਾ ਭਾਈ ਆਉਂਦੇ ਹੋ ਗੱਡੀ ਲੈ ਕੇ ਨਾ, ਤਾਂ ਥੋੜ੍ਹਾ ਜਿਹਾ ਪਾਰਕਿੰਗ ਦਾ ਧਿਆਨ ਰੱਖਿਓ, ਕਿਉਂਕਿ ਪਾਰਕਿੰਗ ਦੀ ਬਹੁਤ ਜ਼ਿਆਦਾ ਸਮੱਸਿਆ ਹੈਗੀ। ਦੇਖੋ ਆ ਵਿਚਾਰੀ ਗੱਡੀ ਮਸਾਂ ਆ ਰਹੀ ਹੈਗੀ। ਇੱਧਰਲੇ ਪਾਸੇ ਵੀ ਗੱਡੀਆਂ ਖੜੀਆਂ ਨੇ ਤੇ ਇੱਧਰਲੇ ਪਾਸੇ ਵੀ ਗੱਡੀਆਂ ਖੜੀਆਂ ਨੇਗੀਆਂ। ਤੇ ਹੁਣ ਆਪਾਂ ਜਾਣਾਗਾ ਉਹ ਉੱਪਰ ਸ਼ੂਟ ਕਰਨਾਗਾ ਉੱਤੇ, ਤੇ ਉੱਤੇ ਚੱਲਦੇ ਆਂਗੇ।
ਤੇ ਹੈਗਾ ਚਨਾ ਪਾਪੜ ਮਿਰਚਾਂ।
ਇਹ ਇੱਧਰ ਨੀਚੇ ਇੱਧਰ ਸਾਈਡ ਤੇ ਖਾਟੂ ਪੀਕ ਆ ਗਿਆ, ਤੇ ਉਹ ਵੀ ਬਹੁਤ ਵਧੀਆ ਜਗ੍ਹਾ ਹੈਗੀ, ਉਹ ਵੀ ਦੇਖਦੇ ਆਂਗੇ ਕੀ ਬਣਦਾ ਗਾ। ਹੁਣ ਚਾਹ ਦਾ ਸਿਸਟਮ ਕਰ ਰਹੇ ਆਂਗੇ। ਕਿਵੇਂ ਮਿੱਠਾ ਥੋੜ੍ਹਾ ਜਿਹਾ? ਹਾਂਜੀ, ਮਿੱਠਾ ਥੋੜ੍ਹਾ ਜਿਹਾ ਵੱਧ ਪਾ ਦਿਓ। ਤੇ ਚਾਹ ਆ ਜਾਓ, ਉੱਧਰ ਹੀ ਆ ਜਾਓ, ਉੱਧਰ ਹੀ ਆ ਜਾਓ। ਉਹ ਫੇਰ ਲਾ ਦੀ, ਫੇਰ ਲਾ ਦੀ, ਲਾ ਦੇ। ਤੇ ਚਲੋ ਚਾਹ ਕਹਿਤੀ, ਤੇ ਹੁਣ ਆਪਾਂ ਬੈਠ ਕੇ ਵੇਟ ਕਰਦੇ ਆਂਗੇ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕੀ ਬਣਦਾ ਗਾ। ਉਹ ਸਾਹਮਣੇ ਖੜੀ ਆ ਆਪਣੀ ਗੱਡੀ, ਤੇ ਹੁਣ ਚੱਲਦੇ ਆ ਆਪਣੀ ਗੱਡੀ ਕੋਲੇ। ਠੰਡ ਬਹੁਤ ਆ ਗਈ, ਬੁਰਾ ਹਾਲ ਹੋ ਗਿਆ ਠੰਡ ਦੇ ਵਿੱਚ। ਆਹ ਖੜੀ ਹੈਗੀ ਆਪਣੀ ਕਰਮਾਂ ਵਾਲੀ ਗੱਡੀ, ਭਾਗਾਂ ਵਾਲੀ ਗੱਡੀ। ਦੇਖੋ ਕਿੰਨਾ ਬੁਰਾ ਹਾਲ ਆ ਬਰਫ਼ ਕਰਕੇ, ਸਾਰੇ ਕਿਤੇ ਬਰਫ਼। ਹੁਣ ਅਸੀਂ ਜਾ ਰਹੇ ਹਾਟੂ ਵਾਲੀ ਇਹਦੇ ਸਾਈਡ ਤੇ, ਦੇਖਦੇ ਹਾਂ ਸਾਈਡ ਤੇ ਉੱਧਰ ਜਾ ਕੇ ਕੋਈ ਪ੍ਰੀ ਵੈਡਿੰਗ ਦਾ ਸਿਸਟਮ ਕਿਵੇਂ ਆ। ਆਪਾਂ ਹੁਣ ਬੰਨ ਲਿਆ ਬਾਈ ਜੀ ਪਰਨਾ, ਕਿਉਂਕਿ ਠੰਡ ਬਹੁਤ ਆ ਗਈ। ਬਾਕੀ ਪੰਜਾਬੀ ਬੰਦੇ ਆ, ਪਰਨਾ ਹੀ ਠੀਕ ਲੱਗਦਾਗਾ। ਠੰਡ ਕਾਫੀ ਆ। ਬੱਬੂ, ਠੰਡ ਤਾਂ ਨਹੀਂ ਲੱਗ ਰਹੀ ਜ਼ਿਆਦੇ?
ਨਾ, ਬਹੁਤ ਠੰਡਾ ਬਈ।
ਤੂੰ ਕੋਟ ਕੱਢਿਆ ਓਏ ਹੈ?
ਕੋਟ ਗਰਮੀ ਕਰਦੀ ਜ਼ਿਆਦਾ।
ਚਲ ਠੀਕ ਆ ਫਿਰ ਤਾਂ।
ਕੈਲਵਿਨ ਚੇਂਜ
ਲੱਗ ਗਿਆ ਜੀ ਸਾਡਾ ਫੇਰ ਸ਼ੂਟ ਹੋਣ। ਸ਼ਾਮ ਦਾ ਟਾਈਮ ਹੈਗਾ, ਤੇ ਦੇਖੋ ਸਾਰੇ ਪਾਸੇ ਕੁਛ ਨਹੀਂ ਦਿਖ ਰਿਹਾ।
ਚਾਰ ਇਹਨੂੰ ਕਰ ਦੇ। 4000 ਕਰ ਦੇ।
ਦੇਖੋ ਸ਼ਾਮ ਦਾ ਟਾਈਮ ਕਰਕੇ ਨਾ ਸਿਰਫ ਬਰਫ਼ ਹੀ ਦਿਖ ਰਿਹਾ ਥੋੜੀ ਬਹੁਤੀ,
ਚਾਰ ਹੈ ਪਤਾ ਨਹੀਂ। ਅੱਛਾ, ਥੋੜਾ ਘਟਾ 3800 ਕਰ ਦੇ। ਓਕੇ, ਹੋ ਗਿਆ।
ਹੋਰ ਕੁਛ ਨਹੀਂ ਦਿਖ ਰਿਹਾ।
ਓਕੇ।